ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਪੰਜਾਬ ਨੂੰ ਆਪਾਂ ਡਰੱਗ ਫ੍ਰੀ ਬਣਾਉਣਾ ਹੈ। ਉਹਦੇ 'ਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਲਗਾਤਾਰ ਸਾਰੀ ਸਾਡੀ ਫੋਰਸ, ਸਾਡੇ ਆਫੀਸਰ ਬਹੁਤ ਮਿਹਨਤ ਕਰ ਰਹੇ ਨੇ ਔਰ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਡਰੱਗਸ ਦੀ ਰਿਕਵਰੀ ਹੋਈ ਹੈ ਪਿਛਲੇ ਦਿਨਾਂ 'ਚ ਵੀ। ਔਰ ਉਸੇ ਲੜੀ ਦੇ ਵਿੱਚ ਅਸੀਂ ਬਾਰਾਂ ਡਰੱਗ ਸਮਗਲਰ ਫੜੇ ਨੇ ਔਰ ਸਿੰਥੈਟਿਕ ਡਰੱਗਸ ਦੀ ਮੈਂ ਸਮਝਦਾ ਬਹੁਤ ਵੱਡੀ ਤੇ ਸਿਗਨੀਫੀਕੈਂਟ ਰਿਕਵਰੀ ਅਸੀਂ ਕੀਤੀ ਹੈ ਇੰਟਰ ਸਟੇਟ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਪੰਦਰਾਂ ਪੁਆਇੰਟ ਅੱਠ ਲੱਖ ਗੋਲੀਆਂ ਫੜੀਆਂ ਗਈਆਂ, ਜਿਹੜੀ ਕਿ ਟ੍ਰੈਮਾਡੋਲ ਔਰ ਐਲਪਰਾਜ਼ੋਲਮ, ਇਹ ਦੋ ਸਾਲਟਸ ਨੇ ਜਿਹੜੇ ਕਿ ਹੈਬਿਟ ਫਾਰਮਿੰਗ ਵੀ ਨੇ ਤੇ ਉਹ ਆਮ ਸਿੰਥੈਟਿਕ ਡਰੱਗ ਜਿੱਥੇ ਵੀ ਯੂਜ਼ ਹੁੰਦੀ ਹੈ ਡਰੱਗ ਅਬਿਊਜ਼ ਵਾਸਤੇ, ਉਹਦੇ 'ਚ ਯੂਜ਼ ਹੁੰਦੀਆਂ। ਇਹਦੇ 'ਚ ਮੈਂ ਸਾਰੀ ਟੀਮ ਨੂੰ ਪਹਿਲਾਂ ਤਾਂ ਮੁਬਾਰਕਬਾਦ ਦਿੰਦਾ, ਮਿਸਟਰ ਅਭਿਮਨਿਊ ਰਾਣਾ, ਸਾਡੇ ਜਿਹੜੇ ਅਮੋਲਕਦੀਪ ਇੰਸਪੈਕਟਰ ਸੀ ਆਈ ਏ ਵਨ ਔਰ ਉਹਨਾਂ ਦੀ ਸਾਰੀ ਟੀਮ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਇਹ ਕੀਤੀ। ਜੇ ਤੁਹਾਨੂੰ ਯਾਦ ਹੋਏਗਾ, ਇਹ ਮੁਕੱਦਮਾ ਨੰਬਰ ਇੱਕ ਸੌ ਚਾਲੀ ਚਾਰ ਬਾਰਾਂ ਤੇਈ ਦਾ ਹੈਗਾ, ਫੋਰਥ ਦਸੰਬਰ ਦਾ। ਇਹਦੇ 'ਚ ਸਭ ਤੋਂ ਪਹਿਲਾਂ ਆਪਾਂ ਪ੍ਰਿੰਸ ਨਾਮ ਦਾ ਇੱਕ ਡਰੱਗ ਪੈਡਲਰ ਸਿੰਥੈਟਿਕ ਡਰੱਗਸ ਨਾਲ ਫੜਿਆ, ਜਿਹਦੇ ਚੌਦਾਂ ਹਜ਼ਾਰ ਪੰਜ ਸੌ ਗੋਲੀਆਂ ਫੜੀਆਂ ਗਈਆਂ। ਉਹਦੀ ਪੁੱਛਗਿੱਛ ਤੋਂ, ਇਨਵੈਸਟੀਗੇਸ਼ਨ ਤੋਂ ਅੱਗੇ ਅਸੀਂ ਹੋਰ ਲੋਕ ਫੜੇ। ਮੇਜਰ ਸਿੰਘ ਇੱਕ ਸੀ ਗੋਇੰਦਵਾਲ ਜੇਲ੍ਹ ਦੇ ਵਿੱਚੋਂ, ਉਹਨੂੰ ਅਰੈਸਟ ਕੀਤਾ, ਪ੍ਰੋਡਕਸ਼ਨ ਵਾਰੰਟ ਤੇ ਲਿਆਇਆ, ਉਹਦਾ ਫੋਨ ਵੀ ਅਸੀਂ ਰਿਕਵਰ ਕੀਤਾ। ਉਹ ਤੋਂ ਬਾਅਦ ਬਲਜਿੰਦਰ ਸਿੰਘ, ਆਕਾਸ਼, ਸੁਰਜੀਤ, ਗੁਰਪ੍ਰੀਤ ਸਾਰੇ ਪੱਟੀ ਦੇ ਰਹਿਣ ਵਾਲੇ ਆ ਤੇ ਮੋਹਰ ਸਿੰਘ ਇੱਕ ਹਰੀਕੇ ਦਾ। ਇਹ ਬੰਦੇ ਅਸੀਂ ਗ੍ਰਿਫਤਾਰ ਕੀਤੇ ਇਹਦੇ ਚ ਮੁਲਜ਼ਮ। ਗੁਰਪ੍ਰੀਤ ਤੇ ਜਿਹੜਾ ਮੇਜਰ ਹੈ, ਇਹਦੇ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇੱਕ ਸਚਿਨ ਕੁਮਾਰ ਹੈਗਾ ਹਾਪੜ ਦਾ, ਯੂਪੀ ਦੇ ਵਿੱਚ, ਉਹ ਐਲੀਕੈਮ ਫਾਰਮਾ ਨਾਮ ਦੀ ਇੱਕ ਜਾਲੀ ਜਿਹੜੀ ਫਾਰਮਾ ਯੂਨਿਟ ਰਜਿਸਟਰ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਕਰਾਈ ਹੋਈ ਹੈ, ਉਹ ਸਪਲਾਈ ਕਰਦਾ ਸੀਗਾ ਇਹ। ਉਸ ਤੋਂ ਬਾਅਦ ਸਾਡੀ ਟੀਮ ਉੱਥੇ ਗਈ, ਮਿਸਟਰ ਡੀਸੀਪੀ ਹਰਪ੍ਰੀਤ ਮੰਡੇਰ ਸਾਹਿਬ ਵੀ ਇਹਦੀ ਸੁਪਰਵਿਜ਼ਨ ਕਰਦੇ ਰਹੇ। ਉਦੋਂ ਪਤਾ ਲੱਗਿਆ ਕਿ ਸਚਿਨ ਕੁਮਾਰ ਨੇ ਦੱਸਿਆ ਕਿ ਇੱਕ ਯੋਗੇਸ਼ ਨਾਮ ਦਾ ਬੰਦਾ ਹੈ ਜੋ ਕਿ ਮਾਨਸਾ ਜੇਲ੍ਹ ਦੇ ਵਿੱਚ ਲੌਜ ਸੀਗਾ, ਉਹ ਵੀ ਯੂਪੀ ਦਾ ਹੀ ਰਹਿਣ ਵਾਲਾ, ਹਾਪੜ ਦੇ ਕੋਲ ਦਾ। ਉਹ ਮੇਨ ਇਹਨਾਂ ਦਾ ਕੋਆਰਡੀਨੇਟ ਕਰਾਉਂਦਾ ਸੀ ਸਾਰੀਆਂ ਇਹ ਡਰੱਗ ਸੇਲਸ। ਉਹ ਯੋਗੇਸ਼ ਕੁਮਾਰ ਨੂੰ ਫਿਰ ਅਸੀਂ ਮਾਨਸਾ ਤੋਂ ਲੈ ਕੇ ਆਏ, ਉਹਦੀ ਪੁੱਛਗਿੱਛ ਤੋਂ ਅੱਗੇ ਚੱਲੇ। ਉਹਨੇ ਸਾਨੂੰ ਅੱਗੇ ਦੱਸਿਆ, ਯੋਗੇਸ਼ ਨੇ ਤੇ ਸਚਿਨ ਨੇ, ਕਿ ਗਲੌਸ ਫਾਰਮਾਸਿਊਟੀਕਲਸ ਇੱਕ ਅਹਿਮਦਾਬਾਦ ਗੁਜਰਾਤ ਦੇ ਵਿੱਚ ਇੱਕ ਮੈਨੂਫੈਕਚਰਿੰਗ ਯੂਨਿਟ ਹੈ, ਜਿੱਥੋਂ ਇਹ ਸਾਰੀ ਇਲੀਗਲ ਜਿਹੜੀ ਸਿੰਥੈਟਿਕ ਡਰੱਗ ਆ ਉਹ ਆ ਰਹੀ ਹੈ। ਫਿਰ ਟੀਮ ਅਸੀਂ ਉੱਥੇ ਸਪੈਸ਼ਲ ਭੇਜੀ ਔਰ ਇਹਦੇ 'ਚ ਫੋਰਜ ਡਾਕੂਮੈਂਟ ਸਾਨੂੰ ਮਿਲੇ ਜਿਹੜੀ ਐਲੀਕੈਮ ਦੇ ਯੁੱਗ ਤੇ ਜਿਹੜੇ ਹਾਪਰ ਤੋਂ। ਇੱਕ ਹੋਰ ਗੱਲ ਪਤਾ ਲੱਗੀ ਕਿ ਹਾਪਰ ਤੋਂ ਪਹਿਲਾਂ ਇਹ ਆਗਰੇ ਜਾਂਦੀ ਸੀ। ਆਗਰੇ ਦਾ ਇੱਕ ਆਕਾਸ਼ ਨਾਮ ਦਾ ਮੁਲਜ਼ਮ ਇਹ 'ਚ ਗ੍ਰਿਫਤਾਰ ਕੀਤਾ ਸੀ। ਫਿਰ ਆਗਰੇ ਜਾ ਕੇ ਆਪਣੀ ਟੀਮ ਨੇ ਉੱਥੋਂ ਕਰਦੇ ਕਰਦੇ ਫਿਰ ਅਸੀਂ ਏਟੀਐਸ ਗੁਜਰਾਤ ਦੀ ਹੈਲਪ ਲਈ, ਉਹਨਾਂ ਨੇ ਬੜੀ ਸਾਡਾ ਸਾਥ ਦਿੱਤਾ ਲੋਕਲ ਪੁਲਿਸ ਨੇ ਉੱਥੇ, ਤੇ ਉੱਥੋਂ ਫਿਰ ਇਹ ਵੱਡੀ ਕਨਸਾਈਨਮੈਂਟ ਜਿਹੜੀ ਆ ਫਾਰਮਾਸਿਊਟੀਕਲ ਯੂਨਿਟ ਤੋਂ ਅਸੀਂ ਫੜ ਕੇ ਲਿਆਏ। ਉੱਥੇ ਦੋ ਮੁਲਜ਼ਮ ਮਨੀਸ਼ ਤੇ ਇੱਕ ਰੇਖਾ, ਇਹ ਦੋਨੇ ਬੰਦੇ ਉਹਨਾਂ ਨੇ ਉੱਥੇ ਜਾ ਕੇ ਯੂਨਿਟ ਆਪਣਾ ਐਸਟੈਬਲਿਸ਼ ਕੀਤਾ ਸੀ, ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਦਿੱਲੀ ਬੇਸਡ ਬੰਦੇ ਸੀਗੇ। ਫਿਰ ਇਹਨਾਂ ਨੇ ਜਾ ਕੇ ਗੁਜਰਾਤ ਦੇ ਵਿੱਚ ਇਹ ਮੈਨੂਫੈਕਚਰਿੰਗ ਯੂਨਿਟ ਆਪਣਾ ਉੱਥੇ ਚਲਾ ਲਿਆ। ਉਸ ਤੋਂ ਬਾਅਦ ਇਹਨਾਂ ਦੇ ਲਿੰਕੇਜ ਇਸ ਤਰ੍ਹਾਂ ਦੇ ਹੋ ਗਏ ਕਿ ਅਸੀਂ ਕਿਸ ਤਰ੍ਹਾਂ ਸਿੰਥੈਟਿਕ ਡਰੱਗਸ ਤੇ ਰੂਟ ਜਿਹੜਾ ਚੂਜ਼ ਕੀਤਾ, ਇੱਕ ਫੋਰਡ ਫਰਮ ਯੂਪੀ ਦੇ ਵਿੱਚ, ਹਾਪਰ, ਆਗਰਾ, ਫਿਰ ਪੰਜਾਬ ਤੋਂ। ਇਹ ਇਹਨੂੰ ਮੈਂ ਬਹੁਤ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ, ਇੱਕ ਬੜਾ ਵੱਡਾ ਕਾਰਟਲ ਸਮੈਸ਼ ਹੋਇਆ ਡਰੱਗਸ ਦਾ। ਤੇ ਇਹਦੇ 'ਚ ਜਿਹੜੀ ਅਗਲੀ ਪੁੱਛਗਿੱਛ ਹੈ ਉਹ ਅਸੀਂ ਇਹਨਾਂ ਦਾ ਹੁਣ ਰਿਮਾਂਡ ਲਵਾਂਗੇ, ਟ੍ਰਾਂਜ਼ਿਟ ਰਿਮਾਂਡ ਤੇ ਉੱਥੋਂ ਲੈ ਕੇ ਆਏ ਹਾਂ, ਸਾਡੀ ਟੀਮ ਪਹੁੰਚੀ ਹੈ ਤੇ ਹੁਣ ਰਿਮਾਂਡ ਲੈ ਕੇ ਇਹਨਾਂ ਦੀ ਅਗਲੀ ਕਾਰਵਾਈ ਹੋਏਗੀ। ਔਰ ਇਹਦੇ 'ਚ ਨੈਟਵਰਕ ਜਿਹੜਾ ਕਾਫੀ ਵੱਡਾ ਮੈਂ ਸਮਝਦਾ ਬ੍ਰੇਕਅਪ ਕੀਤਾ ਗਿਆ। ਇਹਦੇ 'ਚੋਂ ਇਹ ਵੀ ਗੱਲ ਪਤਾ ਲੱਗੀ ਹੈ ਡਿਊਰਿੰਗ ਜਦੋਂ ਸਾਡੀ ਟੀਮ ਉੱਥੇ ਸਰਚ ਕਰ ਰਹੀ ਸੀ ਕਿ ਨਾਰਕੋਟਿਕ ਕੰਟਰੋਲ ਬਿਊਰੋ ਵੱਲੋਂ ਵੀ ਇਹਨਾਂ ਨੂੰ ਕੋਈ ਨੋਟਿਸ ਆਇਆ ਹੋਇਆ ਸੀ ਇਸ ਫਰਮ ਨੂੰ, ਸ਼ਾਇਦ ਉਹਨਾਂ ਦੇ ਵੀ ਰਡਾਰ ਤੇ ਸੀ, ਪਰ ਆਪਣੀ ਟੀਮ ਪਹਿਲਾਂ ਪਹੁੰਚ ਗਈ ਤੇ ਉਹਨਾਂ ਨੂੰ ਕੋਲ ਸਾਡੇ ਕੋਲ ਬੜੀ ਡਾਇਰੈਕਟ ਐਵੀਡੈਂਸ ਸੀਗੀ, ਜਿਸ ਤੋਂ ਇਹ ਵੱਡੀ ਕਾਮਯਾਬੀ ਸਾਨੂੰ ਮਿਲੀ ਹੈ। ਔਰ ਇਹਨੂੰ ਅਸੀਂ ਅੱਗੇ ਫਰਦਰ ਵੀ ਆਪਾਂ ਇਨਵੈਸਟੀਗੇਟ ਕਰਾਂਗੇ ਔਰ ਇਸ ਗੱਲ ਤੇ ਸਾਰੇ ਆਪਾਂ ਵਚਨਬੱਧ ਹਾਂ ਕਿ ਅਸੀਂ ਆਪਣੀ ਪੰਜਾਬ ਸਟੇਟ ਨੂੰ, ਅੰਮ੍ਰਿਤਸਰ ਕਮਿਸ਼ਨਰੇਟ ਦੀ ਪੁਲਿਸ ਦੇ ਸਾਰੇ ਅਫਸਰਾਂ ਨੂੰ ਮੈਂ ਦਿਲੀ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਦਿਨ ਰਾਤ ਨਹੀਂ ਦੇਖਿਆ, ਸਾਰੀ ਸਾਰੀ ਰਾਤ ਟਰੈਵਲ ਕੀਤਾ ਇਹੋ ਜਿਹੇ ਮੌਸਮ ਦੇ ਵਿੱਚ ਔਰ ਉੱਥੇ ਜਾ ਕੇ ਐਡੀ ਵੱਡੀ ਇਹ ਕਾਮਯਾਬੀ ਨੂੰ ਅੰਜਾਮ ਦਿੱਤਾ।
ਸਰ, ਕਿੰਨੀਆਂ ਗ੍ਰਿਫਤਾਰੀਆਂ ਇਹਦੇ ਵਿੱਚ ਹੋਈਆਂ ਨੇ ਕੁੱਲ?
ਭੁੱਲਰ
ਬਾਰਾਂ ਲੋਕ ਮੈਂ ਤੁਹਾਨੂੰ ਦੱਸਿਆ ਜੀ, ਬਾਰਾਂ ਸਮਗਲਰ ਫੜੇ ਨੇ ਵੱਖ-ਵੱਖ ਜਗ੍ਹਾ ਤੋਂ, ਪੰਜਾਬ, ਯੂਪੀ, ਗੁਜਰਾਤ।
ਭੁੱਲਰ ਸਾਹਿਬ, ਇਹ ਜਿਹੜੀ ਇੱਕ ਤੇ ਉੱਥੇ ਕ- ਕਿਸ ਦੀ ਆੜ ਦੇ ਵਿੱਚ ਇਹ ਬਣਾ ਰਹੇ ਸੀਗੇ ਕਿ ਕਿ- ਕਿਹੜੀ ਦਵਾਈ ਇਹ ਬਣਾ ਰਹੇ ਸੀ ਜਿਸ ਦੀ ਆੜ ਦੇ ਵਿੱਚ ਇਹ ਅੰਦਰ ਖਾਤੇ ਦਵਾਈ ਬਣਾਈ? ਸੈਕਿੰਡ, ਇਹ ਕਿੰਨੇ ਚਿਰ ਤੋਂ ਉੱਥੇ ਇਹ ਕੰਮ ਕਰ ਰਹੇ ਸੀ?
ਤਕਰੀਬਨ ਦੋ ਦੋ ਤਿੰਨ ਸਾਲ ਹੋ ਗਏ ਸੀ ਇਹਨਾਂ ਨੂੰ ਇਹ ਕੰਮ ਕਰਦਿਆਂ ਨੂੰ। ਬੇਸਿਕਲੀ ਇਹ ਇੱਕ ਲਿਊਕਰੇਟਿਵ ਬਿਜ਼ਨਸ ਬਣ ਜਾਂਦਾ ਜੀ। ਜਦੋਂ ਵੀ ਆਪਾਂ ਬਿਜ਼ਨਸ ਦੇ ਵਿੱਚ ਜਾਂਦੇ ਹਾਂ, ਹਮੇਸ਼ਾ ਲਿਓਰ ਹੋ ਜਾਂਦਾ ਆਦਮੀ। ਔਰ ਜਿਸ ਤਰ੍ਹਾਂ ਆਪਾਂ ਇਹ ਦੇਖਿਆ ਕਿ ਫੋਰਜਡ ਫਰਮਸ ਬਣਾ ਲਈਆਂ, ਇਹਨਾਂ ਨੇ ਵੀ ਆਪਣੇ ਮਨ ਦੀ ਤਸੱਲੀ ਕਰ ਲਈ ਵੀ ਠੀਕ ਆ, ਸੇਫ ਆ ਉੱਥੇ ਤੱਕ। ਹਾਲਾਂਕਿ ਪਤਾ ਇਹਨਾਂ ਨੂੰ ਸੀਗਾ ਇਹ ਸਾਰੀ ਗੱਲ ਦਾ, ਕਿਉਂਕਿ ਦਿੱਲੀ ਦੇ ਵਿੱਚ ਵੀ ਇਹਨਾਂ ਦੀ ਮੀਟਿੰਗਸ ਹੋਈਆਂ, ਸੀਕ੍ਰੇਟ ਮੀਟਿੰਗਸ, ਕਿ ਅਸੀਂ ਤੁਹਾਨੂੰ ਸਪਲਾਈ ਕਰਾਂਗੇ। ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਸਟ੍ਰਿੰਜੈਂਟ ਲਾਜ਼ ਕਰਕੇ ਵੀ ਸਾਨੂੰ ਜਿਹੜੇ ਡਰੱਗ ਕੰਟਰੋਲਰ ਤੇ ਡਰੱਗ ਇੰਸਪੈਕਟਰ ਅਸੀਂ ਇੱਥੋਂ ਨਾਲ ਲੈ ਕੇ ਗਏ ਸੀ, ਮੈਂ ਉਹ ਵੀ ਜ਼ਰੂਰ ਮੈਂਸ਼ਨ ਕਰਨਾ ਚਾਹੀਦਾ ਇਸ ਤੇ ਚਾਹਾਂਗਾ ਕਿ ਡਰੱਗ ਕੰਟਰੋਲਰ ਪੰਜਾਬ ਔਰ ਡਾਕਟਰ ਤ੍ਰਿਖਾ ਜਿਹੜੇ ਉਹਨਾਂ ਦੇ ਆਈਏਐਸ ਆਫੀਸਰ ਨੇ ਸਾਡੇ, ਉਹਨਾਂ ਨੇ ਬੜਾ ਸਾਡਾ ਸਪੋਰਟ ਦਿੱਤੀ ਔਰ ਨਾਲ ਸਾਡੀ ਟੀਮ ਉਹ ਗਈ, ਕਿਉਂਕਿ ਟੈਕਨੀਕਲੀ ਉਹ ਸਾਰੀ ਅਸਿਸਟ ਕਰਦੇ ਰਹੀ ਟੀਮ ਨੂੰ। ਉਹਨਾਂ ਨੇ ਇਹ ਗੱਲ ਦੱਸੀ ਕਿ ਪੰਜਾਬ ਦੇ ਵਿੱਚ ਕੁਝ ਇੰਸਟਰਕਸ਼ਨਸ ਤੇ ਕੁਝ ਜਿਹੜੀਆਂ ਲਾਇਸੈਂਸ ਦੀਆਂ ਸ਼ਰਤਾਂ ਨੇ, ਉਹ ਕਾਫੀ ਸਟ੍ਰਿੰਜੈਂਟ ਕਰ ਦਿੱਤੀਆਂ ਗਈਆਂ। ਉਸੇ ਗੱਲ ਤੋਂ ਇਹ ਆਪਾਂ ਨੇ ਗੱਲ ਸਾਹਮਣੇ ਆਈ ਹੈ ਕਿ ਵਾਇਆ ਯੂਪੀ ਰੂਟ ਇੱਕ ਫੋਰਜਡ ਫਰਮ ਲਾ ਕੇ ਤੇ ਉੱਥੋਂ ਘੁਮਾ ਕੇ ਪੰਜਾਬ 'ਚ ਆ ਰਹੀ ਸੀ।
ਸਰ, ਇਹਨਾਂ ਦੀ ਸਪਲਾਈ ਜਿਹੜੀ ਹੁੰਦੀ ਹੈ, ਬਾਈ ਰੋਡ ਹੁੰਦੀ ਸੀ ਜਾਂ ਦਵਾਈਆਂ ਤੌਰ ਤੇ ਭੇਜਦੇ ਸੀ ਬਾਈ ਟ੍ਰੇਨ, ਕਿੱਦਾਂ ਭੇਜਦੇ ਸੀ?
ਦੇਖੋ, ਇਹਨਾਂ ਦਾ ਜੋ ਮੋਡਸ ਆਪਰੈਂਡੀ ਸਾਹਮਣੇ ਆਇਆ, ਇਹ ਕੋਰੀਅਰ ਕਰਦੇ ਸੀਗੇ।
ਕੋਰੀਅਰ।
ਕੋਰੀਅਰ ਕਰਕੇ ਪਹਿਲਾਂ ਹਾਪਰ ਜਾਂਦੀ ਸੀ, ਹਾਪਰ ਵਾਲਾ ਆਗਰੇ ਜਾਂ ਛੱਡਿਆ ਹੁੰਦਾ ਸੀ ਗੱਡੀ 'ਚ, ਜਾਂ ਕਈ ਵਾਰ ਉਹ ਵੀ ਕੋਰੀਅਰ ਕਰ ਦਿੰਦਾ ਸੀ ਸੀਗੇ।
ਜਿਸ ਤਰ੍ਹਾਂ ਬਾਕੀ ਦਵਾਈਆਂ ਕਰਦੇ
ਇਹ ਇੰਡੀਵਿਜੂਅਲ ਬੰਦੇ ਸੀ, ਇੱਕ ਗੈਂਗ ਬਣਾ ਕੇ ਸਪਲਾਈ ਕਰ ਰਹੇ ਸੀਗੇ ਥਰੂ there on channels. ਉਹ ਸਾਰੇ ਸਮੈਸ਼ ਕੀਤੇ, ਤਾਂ ਹੀ ਬਾਰਾਂ ਬੰਦੇ ਫੜੇ ਗਏ ਵੱਖਰੇ ਵੱਖਰੇ।
ਸਰ ਜਿਹੜੇ
ਉਹ ਦਵਾਈਆਂ ਵਾਲਾ ਜਿਹੜਾ ਹੈਗਾ, ਉਹ ਅਸੀਂ ਡਰੱਗ ਵਾਲੀ ਟੀਮ ਨਾਲ ਲੈ ਕੇ ਹੁਣ ਅੰਮ੍ਰਿਤਸਰ ਲੈਵਲ ਤੇ ਜਿਹੜੀ ਲੋਕਲ ਸਾਡਾ ਕੋਈ ਵੀ ਰਹਿੰਦਾ ਲੂਜ਼ ਐਂਡ ਇਨਵੈਸਟੀਗੇਸ਼ਨ ਦਾ, ਉਹਨੂੰ ਸਾਰਾ ਸਾਫ਼ ਕਰਾਂਗੇ।
ਸਰ, ਜੇਲ੍ਹ ਦੇ ਵਿੱਚੋਂ ਜਿਹੜੇ ਦੋ ਤੁਸੀਂ ਲਿਆਂਦੇ ਨੇ, ਕਿ ਜੇਲ੍ਹ ਦੇ ਵਿੱਚੋਂ ਇਹ ਈਜ਼ੀਲੀ ਆਪਰੇਟ ਕਰੀ ਜਾ ਰਹੇ ਸੀਗੇ ਕਿਉਂਕਿ
ਨਹੀਂ ਨਹੀਂ, ਦੇਖੋ, ਇਹ ਯੋਗੇਸ਼ ਕੁਮਾਰ ਫੜਿਆ ਹੀ, ਜਿਹੜਾ ਮੈਂ ਤੁਹਾਨੂੰ ਦੱਸਿਆ, ਇਹ ਫੜਿਆ ਮਾਨਸਾ ਜੇਲ੍ਹ ਜਿਹੜਾ ਲੌਜ ਸੀ, ਫੜਿਆ ਹੀ ਇਹ ਸਿੰਥੈਟਿਕ ਡਰੱਗ ਸੀਗਾ।
ਜੀ, ਉਸ ਦੇ ਬਾਵਜੂਦ ਚਲਾਈ ਜਾ ਰਿਹਾ ਸੀ
ਉੱਥੇ ਕਿਤੇ ਇਹਨੇ ਜਾ ਕੇ ਕੋਈ ਨਾ ਕੋਈ ਆਪਣਾ ਸੋਰਸ ਬਣਾ ਕੇ ਇੱਕ ਫੋਨ ਦੀ ਅਵੇਲੇਬਿਲਟੀ ਨਾਲ ਇਹ ਕੰਮ ਚਲਾਇਆ, ਕਿਉਂਕਿ ਉਹਦਾ ਉੱਥੇ ਪੁਰਾਣਾ ਲਿੰਕ ਤਾਂ ਸੀਗਾ ਹੀ। ਸੋ ਉਹ ਵੀ ਨਾਲ ਸਾਰਾ ਨੈਟਵਰਕ ਸਮੈਸ਼ ਹੋਇਆ।
ਸਰ, ਹੈਰੋਇਨ ਜਿਹੜੀ ਅ, ਜ਼ਿਆਦਾਤਰ ਹੁੰਦੀ ਆ, ਉਹਦੇ ਵਿੱਚ ਜ਼ਿਆਦਾਤਰ ਸੁਣਨ ਨੂੰ ਮਿਲਦਾ ਕਿ ਇਸ ਤਰ੍ਹਾਂ ਦੀ ਜਿਹੜੀ ਅ, ਦਵਾਈਆਂ ਹੁੰਦੀਆਂ, ਉਹ ਪੀਸ ਕਿਊ ਵਿੱਚ ਉਹਦੇ ਜ਼ਿਆਦਾ ਬੜਾਵਾ ਕਰਨ ਵਾਸਤੇ ਉਹ ਅ, ਨਾਲ ਗੋਲੀਆਂ ਕਰਦੇ।
ਸਰ,
ਕੀ ਇਸ ਤਰ੍ਹਾਂ ਦਾ ਵੀ ਇਹਦਾ ਕੋਈ ਕੰਮ ਹੈਗਾ ਸੀ?
ਨਹੀਂ, ਅਜੇ ਤੱਕ ਕੋਈ ਹੀਰੋਇਨ ਦੇ ਵਿੱਚ ਮਿਕਸਿੰਗ ਵਾਲੀ ਕੋਈ ਗੱਲ ਨਹੀਂ ਹੋਈ। ਇਹ ਤੇ ਸਿੰਥੈਟਿਕ ਡਰੱਗ ਦਾ ਨਿਰੋਲ ਸੇਲ ਹੈ, ਕਿਉਂਕਿ ਇਹਦਾ ਕਿੱਕ ਮਿਲਦੀ ਹੈ, ਤੁਹਾਨੂੰ ਪਤਾ ਹਰ ਤਰ੍ਹਾਂ ਦਾ ਨਸ਼ਾ ਹੈ। But synthetic drug also is a very fatal kind of, ਜੇ ਤੇ ਜ਼ਿਆਦਾ ਇੰਨਾ ਚੱਲਦੀ ਹੈ ਤੇ ਬਾਡੀ ਨੂੰ ਬੜਾ ਹਾਰਮਫੁਲ ਹੈਗਾ।
ਸਰ। ਅੱਛਾ
ਇੱਕ ਇੱਕ ਮਿੰਟ ਸਰ, ਜਦੋਂ ਇੱਥੇ ਭੈਣ ਜੀ ਲక్ష్ਮੀਕਾਂਤਾ ਚਾਵਲਾ ਹੈਲਥ ਮਿਨਿਸਟਰ ਸੀ, ਦੋ ਹਜ਼ਾਰ ਚਾਰ ਦੀ ਗੱਲ ਹੈ, ਲਾਗੇ ਜਾਗੇ ਉਦੋਂ ਸਿੰਥੈਟਿਕ ਡਰੱਗ ਦਾ ਇੱਕ ਨੱਥ ਪਾਈ ਸੀ। ਪਰ ਹੁਣ ਕੀ ਵਜ੍ਹਾ ਹੈ ਕਿ ਪੰਜਾਬ 'ਚ ਅਗਰ ਹਥਿਆਰਾਂ ਦੀ ਸਪਲਾਈ ਮੇਰਠ ਤੋਂ ਹੋ ਰਹੀ ਹੈ, ਨਸ਼ੀਲੀ ਦਵਾਵਾਂ ਦੀ ਸਪਲਾਈ ਹਾਪੁੜ ਤੋਂ ਹੋ ਰਹੀ ਹੈ, ਤਾਂ ਯੂਪੀ ਦਾ ਜਿੰਨੇ ਵੀ ਕ੍ਰਿਮੀਨਲ ਹੈ, ਕਿ ਉਹ ਪੰਜਾਬ ਕੂਚ ਕਰ ਰਹੇ ਨੇ ਜਾਂ ਪੰਜਾਬ 'ਚ ਨੈਟਵਰਕ ਵਧਾ ਰਹੇ ਨੇ? ਕਿਉਂਕਿ ਯੋਗੀ ਸਰਕਾਰ ਦੇ ਆਉਣ ਤੋਂ ਬਾਅਦ ਲੋਕੀ ਕਹਿੰਦੇ ਨੇ ਕਿ ਉੱਥੇ ਕਾਨੂੰਨ ਵਿਵਸਥਾ ਵਧੀਆ, ਪਰ ਆਪਣੇ ਪੰਜਾਬ ਦੀ ਵੀ ਵਧੀਆ ਹੈਗੀ ਕਾਨੂੰਨ ਵਿਵਸਥਾ, ਪਰ ਇਹ ਭੰਗ ਪਾ ਰਹੇ ਨੇ ਇਹੋ ਜਿਹੇ ਬੰਦੇ।
ਦੇਖੋ, ਬੜੀ ਸਿੰਪਲ ਗੱਲ ਹੈ, ਮੈਨੂੰ ਇਹ ਗੱਲ ਦਾ ਜਵਾਬ ਦੇਣ ਦੀ ਭਾਈ ਸਾਹਿਬ ਲੋੜ ਨਹੀਂ।
ਤੁਹਾਨੂੰ ਇਹ ਗੱਲ ਕਲੀਅਰ ਪਤਾ ਲੱਗਦੀ, ਪੰਜਾਬ ਦੀ ਪੁਲਿਸ ਜਾ ਕੇ ਯੂਪੀ 'ਚ ਨੈਟਵਰਕ ਤੋੜ ਰਹੀ ਹੈ, ਯੂਪੀ ਦੇ ਬੰਦੇ ਫੜ ਕੇ ਗੁਜਰਾਤ ਤੋਂ ਸਮਾਨ ਲਿਆ ਰਹੀ ਹੈ।
ਉਹ ਗੁਜਰਾਤ।
ਤੋ ਮੇਰਾ ਇਹ ਆਨਸਰ ਬੜਾ ਕਲੀਅਰ ਹੀ ਹੋ ਜਾਂਦਾ, ਸਪਸ਼ਟ।
ਸਰ, ਅੱਛਾ ਸਰ
ਸਰ, ਇਹਦੇ ਵਿੱਚ ਸਰ
ਇਹਦੀ ਕੀਮਤ
ਸਰ ਸਰ ਇਸ ਦੇ ਵਿੱਚ
ਇਹੋ ਜਿਹੇ
ਕਿੰਨੀ ਹੈ ਐਤਕੀ ਜਿਹੜੀ ਜਿਹੜੀ ਖੇਪ ਫੜੀ, ਇਹਦੀ ਕਿੰਨੀ ਕੁ ਕੀਮਤ ਹੈ ਤੇ ਔਰ ਕ- ਕਿਸ ਕਿਸ
ਦੇਖੋ, ਅਸੀਂ ਵੈਸੇ ਦੇਖੀ ਨਹੀਂ। ਹਾਂਜੀ, ਬਾਵਨ ਲੱਖ ਦੱਸ ਰਹੇ ਜੋ ਡਰੱਗ ਇੰਸਪੈਕਟਰ ਨੇ ਦੱਸੀ ਹੈ, ਕਿਉਂਕਿ ਡਿਫਰੈਂਟ ਡਿਫਰੈਂਟ ਬਾਕਸਸ ਨੇ, ਡਿਫਰੈਂਟ ਡਿਫਰੈਂਟ ਸਾਲਟਸ ਨੇ, ਬਟ ਓਵਰਆਲ ਦੋਨੇ ਸਾਲਟ ਨੇ, ਇਹਨਾਂ ਦਾ ਨਾਮ ਡਿਫਰੈਂਟ ਦਿੱਤੇ ਗਏ ਨੇ।
ਸਰ ਸਰ ਜੇ
ਬੜਾ ਇੱਕ ਹੋਰ ਨਵੀਂ ਚੀਜ਼ ਆਈ ਹੈ ਕਿ ਸਾਲਟ ਦਾ ਨਾਮ ਥੋੜਾ ਡਿਫਰੈਂਟ ਕਰਤਾ, ਟ੍ਰੇਡਮਾਰਕ ਚੇਂਜ ਕਰ ਲਿਆ, just to deceive the enforcement agencies.
sir, ਜਿਹੜਾ ਏਟੀਐਸ ਦਾ ਤੁਸੀਂ ਸਹਿਯੋਗ ਲਿਆ, ਜਿਵੇਂ ਪੰਜਾਬ ਦੇ ਵਿੱਚ ਕਾਨੂੰਨ ਤੁਸੀਂ ਕਿਹਾ ਕਿ ਬੜੇ ਸਖਤ ਸੀਗੇ, ਨਹੀਂ ਕਰ ਸਕੇ, ਇਸ ਦਾ ਮਤਲਬ ਹੈ ਕਿ ਗੁਜਰਾਤ ਦੇ ਵਿੱਚ ਜਾਂ ਹੋਰ ਵੀ ਇਸ ਤਰ੍ਹਾਂ ਦੇ ਨ- ਹੋ ਸਕਦੇ ਨੇ ਯੂਨਿਟ 'ਚ ਰੱਖ ਕੇ ਇਸ ਤਰ੍ਹਾਂ ਦਾ ਕੰਮ? ਔਰ ਸੈਕੰਡ, ਏਟੀਐਸ ਜਿਹੜੀ ਸੀ ਤੁਹਾਨੂੰ ਸਹਿਯੋਗ ਕੀਤਾ, ਉਹਨਾਂ ਨੇ ਕਦੀ ਇਸ ਵੱਲ ਧਿਆਨ ਨਹੀਂ ਸੀ ਦਿੱਤਾ?
ਨਹੀਂ ਨਹੀਂ ਦੇਖੋ, ਆਪਾਂ ਕਿਸੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦੇ, ਪਰ ਸਾਡੀ ਟੀਮ ਨੇ ਇਹ ਜ਼ਰੂਰ ਦੱਸਿਆ ਕਿ ਉੱਥੇ ਵੀ ਇਹਨਾਂ ਦੀ ਸਰਚ ਹੋਈ ਸੀ ਦੋ ਦਿਨ ਪਹਿਲਾਂ ਔਰ ਐਨਸੀਬੀ ਦਾ ਨੋਟਿਸ ਗਿਆ ਹੋਇਆ ਸੀਗਾ, ਨੈਸ਼ਨਲ ਨਾਰਕੋਟਿਕ ਜਿਹੜਾ ਅ, ਸਾਡਾ ਕੰਟਰੋਲ ਬਿਊਰੋ ਹੈਗੀ ਹੈ, ਉਹ ਨੈਸ਼ਨਲ ਏਜੰਸੀ ਹੈ।
ਓਕੇ। ਨਾਰਕੋਟਿਕ ਕੰਟਰੋਲ ਬਿਊਰੋ।
ਸੋ ਦੇਖੋ, ਚੀਜ਼ਾਂ ਤਾਂ ਰਡਾਰ ਤੇ ਆ ਹੀ ਜਾਂਦੀਆਂ। ਇਹ ਆਪਾਂ ਇਨਵੈਸਟੀਗੇਸ਼ਨ ਉਹਨਾਂ ਤੋਂ ਪਹਿਲਾਂ ਪਹੁੰਚ ਗਏ, ਬਟ ਡੈਫੀਨਿਟਲੀ ਉਹਨਾਂ ਦੇ ਵੀ ਰਡਾਰ ਤੇ ਸੀ ਐਂਡ ਮੇਰੇ ਖਿਆਲ ਕੋਈ ਵੀ ਇਹੋ ਜਿਹੀ ਚੀਜ਼ 'ਚ ਨਹੀਂ ਮਤਲਬ।
ਸਰ, ਇਹੋ ਜਿਹੇ ਕੇਸਿਸ ਦੇ
ਸਰ, ਇੱਕ
ਟੀਮ ਨੂੰ ਸਰ ਕਿੰਨਾ
ਵਿੱਚ ਕਰਨਾ ਕੀ ਹੁੰਦਾ ਕਿ ਅ, ਅ, ਬਹੁਤ ਜ਼ਿਆਦਾ ਕਈ ਵਾਰੀ ਕੇਸ ਜਿਹੜਾ ਬਹੁਤ ਸਟਰੋਂਗਲੀ ਪੁੱਟ ਅਪ ਨਾ ਕਰਨ ਵਾਸਤੇ ਕਰਨ ਕਾਰਨ ਲੋਕ ਜਿਹੜੇ ਨੇ ਬਚ ਜਾਂਦੇ, ਜ਼ਮਾਨਤ ਤੇ ਰਿਹਾ ਹੋ ਜਾਂਦੇ ਆ।
ਲੇਡੀਜ਼ ਵੀ ਸ਼ਾਮਿਲ ਹੈ।
ਫਿਰ ਨੈਚੁਰਲ ਗੱਲ ਆ, ਉਹਨਾਂ ਨੇ ਉਹੀ ਦੁਬਾਰਾ ਜਿਹੜਾ ਉਹ ਕੰਮ ਕਰਨਾ ਹੁੰਦਾ। ਇਸ ਤਰ੍ਹਾਂ ਕਿ ਕ੍ਰਿਮੀਨਲਸ ਰਿਪੀਟ ਕਰਦੇ ਆ ਆਪਣੀ ਗੱਲ ਨੂੰ।
ਐਨਡੀਪੀਐਸ ਲੱਗੇਗੀ, ਕਹਿਣ ਦਾ ਮਤਲਬ ਐਨਡੀਪੀਐਸ ਲੱਗੇਗੀ।
ਦੇਖੋ ਭਾਈ ਸਾਹਿਬ, ਗੱਲ ਬੜੀ ਸਿੰਪਲ ਹੈ। ਅਸੀਂ ਤਾਂ ਬੜਾ ਹੁਣ ਪੈਰਵੀ ਦੇ ਉੱਤੇ ਵੀ ਬੜਾ ਫੋਕਸ ਦਿੱਤਾ ਹੋਇਆ। ਸਾਡਾ ਸਪੈਸ਼ਲ ਇੱਕ ਪੈਰਵੀ ਸੈੱਲ ਹੈ, ਡੀਜੀਪੀ ਸਾਹਿਬ ਨੇ ਸਾਰੇ ਪੰਜਾਬ ਦੇ ਵਿੱਚ ਹਰੇਕ ਡਿਸਟ੍ਰਿਕਟ ਦੇ ਵਿੱਚ ਬਣਾਇਆ ਗਿਆ, ਜਿਹਦੀ ਇੱਕ ਮੋਨੀਟਰਿੰਗ ਆਪਣੇ ਡਿਸਟ੍ਰਿਕਟ ਪੁਲਿਸ ਚੀਫ ਦੇ ਲੈਵਲ ਤੇ ਹੁੰਦੀ ਹੈ। ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਗੱਲ ਹੋਊਗੀ। ਔਰ ਜਿਹੜੇ ਇਹੋ ਜਿਹੇ ਕਮਰਸ਼ੀਅਲ ਕੁਆਂਟੀਟੀ ਦੇ ਕੇਸਿਸ ਨੇ, ਇਹਨਾਂ ਨੂੰ ਤਾਂ ਬੜਾ, ਕਿਉਂਕਿ ਸਾਰਾ ਤੁਹਾਨੂੰ ਮੈਂ ਦੱਸਿਆ ਕਿ ਡਰੱਗ ਇੰਸਪੈਕਟਰ ਵੀ ਨਾਲ ਸੀ, ਸਾਰਿਆਂ ਦੀ ਹਾਜ਼ਰੀ ਦੇ ਵਿੱਚ ਇਹ ਰਿਕਵਰੀਆਂ ਹੋਈਆਂ। It is a very foolproof case. ਔਰ ਉੱਥੇ ਲੋਕਲ ਜੱਜ ਸਾਹਿਬ ਦੇ ਪਹਿਲਾਂ ਇਲਾਕਾ ਮੈਜਿਸਟ੍ਰੇਟ ਦੇ, ਫਿਰ ਉਹਨਾਂ ਨੇ ਕਿਹਾ ਏਸੀਜੀਐਮ ਦੇ ਜਾਓ, ਸਾਰੀ ਜਗ੍ਹਾ ਗੁਜਰਾਤ ਵੀ ਔਨ ਰਿਕਾਰਡ ਲਿਆ ਕੇ ਆਪਾਂ ਸਾਰੇ ਇਹ ਚੀਜ਼ ਲੈ ਕੇ ਆਏ। I think ਇਹ ਬੜਾ ਵਧੀਆ ਕੇਸ ਹੈਗਾ ਆਪਣਾ ਐਵੀਡੈਂਸ ਵਾਈਜ਼, ਐਂਡ ਅਸੀਂ ਇਹਨੂੰ ਅ, ਤਵੱਕੋ ਕਰ ਰਹੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਆਪਾਂ ਕਨਵਿਕਸ਼ਨ ਵੱਲ ਲੈ ਕੇ ਜਾਈਏ।
ਸਰ, ਕਿੰਨਾ ਕੁ ਪ੍ਰੋਵੀਜ਼ਨ ਹੈਗਾ ਇਹਦਾ ਸਜ਼ਾ ਵੱਧ ਤੋਂ ਵੱਧ ਜਿਹੜੀ ਅ, ਜਿਹੜੀ ਕਨਵਿਕਸ਼ਨ ਦੀ ਜਿਹੜੀ ਪ੍ਰੋਵੀਜ਼ਨ ਹੈ ਉਹ ਵੱਧ ਤੋਂ ਵੱਧ?
ਦੇਖੋ, ਸਜ਼ਾ ਤਾਂ ਇਹਦੇ 'ਚ ਦੇਖ- ਆਪਣੇ ਮੈਂ ਹੁਣ ਇੱਕਦਮ ਮੈਨੂੰ ਆਫ ਹੈਂਡ ਯਾਦ ਨਹੀਂ, ਪਰ ਐਨਡੀਪੀਐਸ ਦੇ ਸਿੰਥੈਟਿਕ ਡਰੱਗਸ ਕਮਰਸ਼ੀਅਲ ਕੁਆਂਟੀਟੀ ਹੈ, ਉਹਦੀ ਸਜ਼ਾ ਤਾਂ ਮੈਕਸਿਮਮ ਹੀ ਹੈ ਐਨਡੀਪੀਐਸ ਦੀ।
ਸਰ, ਆਖਰੀ ਸਵਾਲ ਇੱਕ ਛੋਟਾ ਜਿਹਾ।
ਕਿੰਨਾ ਟਾਈਮ ਟੀਮ ਨੂੰ ਕਿੰਨਾ ਟਾਈਮ ਲੱਗਾ ਇਸ ਵੱਡੀ ਸਫਲਤਾ ਨੂੰ ਲੈ ਕੇ ਜੀ? ਕਿੰਨੇ ਦਿਨ ਆਪਾਂ ਰੁਲਦੇ ਰਹੇ ਜੀ ਯੂਪੀ ਗੁਜਰਾਤ?
ਤੁਸੀਂ ਦੇਖੋ, ਨਹੀਂ, ਰੁਲਦੇ ਨਹੀਂ ਰਹੇ ਜੀ।
ਨਹੀਂ ਨਹੀਂ।
ਅਸੀਂ ਪ੍ਰੋਫੈਸ਼ਨਲੀ ਉਤਸ਼ਾਹ ਨਾਲ ਕੰਮ ਕਰਦੇ ਰਹੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਔਰ ਅੰਮ੍ਰਿਤਸਰ ਵਾਸਤੇ ਇੱਕ ਆਪਣੇ ਜਿਹੜੀ ਹੈ ਅਚੀਵਮੈਂਟ ਕਰਕੇ ਲਿਆਉਣੀ ਹੈ ਪੁਲਿਸ ਵਾਸਤੇ। ਚਾਰ ਤਰੀਕ, ਚਾਰ ਦਸੰਬਰ ਨੂੰ ਕੇਸ ਦਰਜ ਹੁੰਦਾ ਔਰ ਉਹਦੀ ਇਨਵੈਸਟੀਗੇਸ਼ਨ ਅੱਜ ਆਪਾਂ ਚੌਵੀ ਤਰੀਕ ਦੇ ਵਿੱਚ ਬੈਠੇ ਆ, ਤੋ ਇਹ ਸਾਰੀ ਮੈਂ ਟੀਮ ਨੂੰ ਦਿਲੀ
ਹਿੰਟ ਤੁਸੀਂ ਦੇਤਾ ਸੀਗਾ।
ਸਰ, ਖੇਪ ਬਹੁਤ ਵੱਡੀ ਹੈ, ਬਾਰਾਂ ਜਣੇ ਗ੍ਰਿਫਤਾਰ ਕੀਤੇ ਨੇ ਜਾਂ ਹੋਰ ਖੁਲਾਸੇ ਹੋ ਸਕਦੇ ਨੇ, ਹੋਰ ਲੋਕ ਗ੍ਰਿਫਤਾਰ ਹੋ ਸਕਦੇ ਨੇ, ਕਿੰਨੀ ਦੇਰ ਚ ਹੋ ਸਕਦੇ?
ਮੁਬਾਰਕਬਾਦ ਦਿੰਦਾ। ਦੇਖੋ ਭਾਈ ਸਾਹਿਬ, ਇਹ ਤਾਂ ਹੈ ਹੀ ਹੈ, ਮੈਂ ਤੁਹਾਨੂੰ ਦੱਸਿਆ, ਛੋਟੀ ਛੋਟੀ ਕੜੀ ਲੱਗਦੇ ਟਾਈਮ ਲੱਗ ਜਾਂਦਾ। ਜਿੱਦਾਂ ਤੁਸੀਂ ਇਹ 'ਚ ਹੀ ਦੇਖਿਆ, ਹੁਣ ਜੇ ਚਾਰ ਦਸੰਬਰ ਨੂੰ ਆਪਾਂ ਚੁੱਪ ਕਰਕੇ ਬੈਠ ਜਾਂਦੇ ਕਿ ਜੀ ਆ ਅਸੀਂ ਫੜ ਲਏ ਚਾਰ ਹਜ਼ਾਰ, ਉਹ ਵੀ ਕਮਰਸ਼ੀਅਲ ਹੀ ਹੈ, ਤਾਂ ਅਸੀਂ ਉੱਥੇ ਰੁਕ ਜਾਂਦੇ। ਸਾਰੇ ਫਾਰਵਰਡ ਬੈਕਵਰਡ ਲਿੰਕੇਜਸ ਇੰਨੇ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤੇ ਆ ਅਭਿਮਨਿਊ ਰਾਣਾ ਜੀ ਨੇ, ਅਮੋਲਕਦੀਪ, ਇਹ ਦਿਨ ਰਾਤ ਲੱਗੇ ਰਹੀ ਸਾਰੀ ਟੀਮ।
ਸਰ, ਇਹ ਅੰਮ੍ਰਿਤਸਰ ਅ, ਪੰਜਾਬ ਦੇ ਵਿੱਚ ਹੀ ਸਪਲਾਈ ਕਰਦੇ ਸੀ ਜਾਂ ਥਰੂ ਆਊਟ ਇੰਡੀਆ ਜਾਂ ਕਿਸੇ ਹੋਰ ਪਾਸੇ, ਇਹ ਲੱਗਾ ਪਤਾ ਕਿ ਸਿਰਫ ਪੰਜਾਬ ਹੀ ਸੀ ਇਹਨਾਂ ਦਾ ਟਾਰਗੇਟ?
ਨਹੀਂ, ਅਜੇ ਤਾਂ ਦੇਖੋ ਅੰਮ੍ਰਿਤਸਰ ਦਾ ਤੇ ਤਰਨਤਾਰਨ ਵਾਲਾ ਐਂਗਲ ਆਪਣਾ ਪੰਜਾਬ 'ਚ ਆਇਆ, ਮਾਨਸਾ ਜੇਲ੍ਹ ਵਾਲਾ ਤੁਹਾਨੂੰ ਦੱਸ ਦਿੱਤਾ।
ਰਾਈਟ,
ਉਹਨੂੰ ਅਸੀਂ ਸਾਰਾ ਹੁਣ ਡੀਪਲੀ ਇਨਵੈਸਟੀਗੇਟ ਕਰਾਂਗੇ, ਕਿਉਂਕਿ ਟੀਮ ਨੂੰ ਟਾਈਮ ਬੜਾ ਲੱਗ ਗਿਆ ਟਰੈਵਲਿੰਗ ਦੇ ਵਿੱਚ, ਸਾਰਾ ਕਰਦੇ ਕਰਾਉਂਦੇ, ਸਾਰੀ ਇਨਵੈਸਟੀਗੇਸ਼ਨ ਔਨ ਰਿਕਾਰਡ ਲਿਆਉਣੀ, ਐਵੀਡੈਂਸਸ, ਉਹ ਸਾਰਾ ਟਾਈਮ ਲੱਗ ਜਾਂਦਾ। ਹੁਣ ਇਹਨੂੰ ਅਸੀਂ ਬੈਠ ਕੇ ਆਰਾਮ ਨਾਲ ਰਿਮਾਂਡ ਦੇ ਵਿੱਚ ਇਹਨਾਂ ਦਾ ਸਾਰਾ ਅੱਗੇ ਜਿਹੜਾ ਲਿੰਕੇਜਸ ਉਹ ਡਿਵੈਲਪ ਕਰਾਂ।
ਸਰ, ਇਹ ਤੋਂ ਥੋੜਾ ਜਿਹਾ ਅੱਡ ਸਵਾਲ ਹੈ ਜੀ। ਟ੍ਰੈਫਿਕ ਦਾ ਬਹੁਤ, ਕਿਉਂਕਿ ਰੀਗੋ ਬ੍ਰਿਜ ਦੋ ਸਾਲ ਵਾਸਤੇ ਜੀ ਬੰਦ ਹੋ ਗਿਆ ਤੇ ਟ੍ਰੈਫਿਕ ਦਾ ਜਾਮ ਜਿਹੜਾ ਚਾਰੋਂ ਪਾਸੇ, ਹਾਲਾਂਕਿ ਪੁਲਿਸ ਲੱਗੀ ਹੋਈ ਹੈ ਚਾਰੋਂ ਪਾਸੇ, ਉਹਦੇ ਵਾਸਤੇ ਹੋਰ ਮੈਨੇਜ ਕਰਨ ਵਾਸਤੇ ਔਰ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਉਹਨੂੰ ਮੈਨੇਜ ਕਰਨ ਵਾਸਤੇ ਕੀ ਕੀਤਾ ਜਾ ਰਿਹਾ?
ਦੇਖੋ, ਮੈਂ ਇੱਕ ਵੈਸੇ ਨਾ ਮਤਲਬ ਬਹੁਤ ਫਰੈਂਕ ਜਿਹੀ ਗੱਲ ਕਰਾਂ, ਟ੍ਰੈਫਿਕ ਜੇ ਜੈਮ ਲੱਗਦਾ ਤਾਂ ਉਹਦਾ ਸਾਰਾ blame visible enforcement agency police ਤੇ ਪੈ ਜਾਂਦਾ, ਜਦੋਂ ਕਿ ਟ੍ਰੈਫਿਕ ਦਾ ਮੇਨ ਕੰਮ ਹੈਗਾ road engineering, signage, green lights, ਉਹ ਛੋਟੇ ਕੱਟ ਦੇਣੇ ਚੌਂਕਾਂ ਤੋਂ ਜਾਂ ਕਿਤੇ ਵੀ ਵਿੱਚੋਂ ਡਾਈਵਰਸ਼ਨ ਦੇਣੀ ਆ, ਹੋਰ ਕਰਨਾ। ਉਹ ਕਾਰਪੋਰੇਸ਼ਨ ਦਾ ਵੀ ਬਹੁਤ ਵੱਡਾ ਰੋਲ ਹੈ, ਹੋਰ ਏਜੰਸੀਜ਼ ਦਾ ਵੀ, ਪੀ ਡਬਲਿਊ ਡੀ ਹੈ, ਹੋਰ ਹੈ। ਈਵਨ ਅਸੀਂ ਰੇਲਵੇ ਵਾਲਿਆਂ ਨੂੰ, ਅਥਾਰਟੀਜ਼ ਨੂੰ ਰਿਕੁਐਸਟ ਵੀ ਮੈਂ ਕੀਤੀ ਸੀ ਵੀ ਥੋੜ੍ਹਾ ਸਮਾਂ ਦੇ ਦਿਓ, ਸਟੱਡੀ ਕਰਵਾ ਲਈਏ, ਪਰ ਉਹ ਕਹਿੰਦੇ ਸਾਡਾ ਤਾਂ ਟੈਂਡਰ ਨਿਕਲ ਗਿਆ। ਹੁਣ ਜਿਹੜੀ ਤੁਸੀਂ ਟ੍ਰੈਫਿਕ ਦੀ ਗੱਲ ਕਰ ਰਹੇ ਹੋ, ਇੱਕ ਤਾਂ ਇਹ ਹੈਗਾ ਸੀ ਲੌਂਗ ਵੀਕਐਂਡ, ਮੈਂ ਤੁਹਾਡੇ ਨਾਲ ਸ਼ੇਅਰ ਕਰ, ਤੁਸੀਂ ਵੀ ਮੇਰੇ ਨਾਲ ਐਗਰੀ ਕਰੋਗੇ, Saturday, Sunday, Monday is Christmas.
ਹਾਂਜੀ,
ਦੂਸਰਾ, ਇੰਨੀਆਂ ਸ਼ੋਭਾ ਯਾਤਰਾ ਸੀ ਕ੍ਰਿਸਮਸ ਕਰਕੇ, ਉਹ ਸਾਰੇ ਹੀ ਨੈਚੁਰਲੀ ਸ਼ਹਿਰ ਦੇ ਮੇਨ ਏਰੀਆ ਦੇ ਵਿੱਚੋਂ ਲੰਘਦੇ ਆ। ਥਰਡ ਸਾਡਾ ਪੁਆਇੰਟ ਸੀਗਾ ਕਿ ਬੀ ਆਰ ਟੀ ਐਸ ਨੂੰ ਕਿਸ ਤਰ੍ਹਾਂ ਅਸੀਂ ਯੂਜ਼ ਕਰਨਾ, because that is a space ਜਿੱਥੇ ਬੰਦ ਪਈ ਹੈ।
ਬਿਲਕੁਲ।
ਮੈਂ ਉਹ ਆਲਰੇਡੀ ਟੇਕ ਅਪ ਕੀਤਾ, ਸ਼ਾਇਦ ਉਹੀ ਕਰਕੇ ਮੈਂ ਦੁਬਾਰਾ, ਮੈਂ ਇਹ ਨਹੀਂ ਕਹਿ ਰਿਹਾ ਵੀ ਸਾਡੀ ਜ਼ਿੰਮੇਵਾਰੀ ਨਹੀਂ, ਅਸੀਂ ਜ਼ਿੰਮੇਵਾਰੀ ਤੋਂ ਭੱਜਦੇ ਨਹੀਂ, ਪਰ ਤੁਸੀਂ ਇਹ ਦੇਖੋ ਵੀ ਸੱਤ ਸੌ ਕੁਛ ਬੰਦੇ ਦਿਨ ਰਾਤ ਲੱਗੇ ਹੋਏ ਨੇ, ਉਹਨਾਂ ਦੀ ਹੈਲਥ ਵੱਲ ਵੀ ਆਪਾਂ ਦੇਖੀਏ ਕਿ ਕਿਸ ਤਰ੍ਹਾਂ ਉਹ ਇੰਨਾ ਸਮੋਗ ਇਨਹੇਲ ਕਰ ਰਹੇ ਨੇ।
ਇਨਹੇਲ ਕਰ।
ਬਟ ਪ੍ਰੋਬਲਮ is, ਜੇ ਆਪਾਂ ਦੇਸੀ ਭਾਸ਼ਾ 'ਚ ਕਹੀਏ ਕਿ ਪੁਲਿਸ ਆਫੀਸਰ ਉਹਨੂੰ ਗੱਡੀ ਨੂੰ ਰੈਗੂਲੇਟ ਤਾਂ ਕਰਕੇ ਲੰਘਾ ਸਕਦਾ ਹੈ, ਪਰ ਉਹਦੇ ਕੋਲ ਕੋਈ ਇਹੋ ਜਿਹਾ ਵਾਇਆ ਮੀਡੀਆ ਨਹੀਂ ਕਿ ਉਹਨੂੰ ਚੁੱਕ ਕੇ ਆਪਾਂ ਸਾਈਡ ਤੇ ਕਰ ਦਈਏ ਵੀ ਜੀ ਇਹ ਇੱਥੋਂ ਲੰਘਾ ਦਈਏ ਜਾਂ ਉੱਥੇ ਕਰ ਦਈਏ। That is all about road engineering. ਉਹਦੇ ਵਾਸਤੇ ਮੈਂ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਕਿ ਟ੍ਰੈਫਿਕ ਦੀ ਮੀਟਿੰਗ ਪਹਿਲਾਂ ਹੋਈ ਸੀ, ਪਰ ਉਹ ਨਹੀਂ ਆ ਸਕੇ। ਹੁਣ ਮੈਂ ਫਿਰ ਉਹਨਾਂ ਨੂੰ ਬੇਨਤੀ ਕੀਤੀ ਹੈ, ਸਿੰਸ ਉਹਨਾਂ ਕੋਲ ਵੀ ਚਾਰਜ ਹੈਗਾ ਕਾਰਪੋਰੇਸ਼ਨ ਦਾ, ਉਹਨਾਂ ਨੇ ਮੈਨੂੰ ਅਸ਼ੋਰ ਵੀ ਕੀਤਾ ਕਿ ਆਪਾਂ ਇਕੱਠੇ ਬੈਠਾਂਗੇ। ਮੈਂ ਕਿਹਾ ਸਾਨੂੰ ਦਿਓ, ਸੋ that ਛੋਟੀ ਛੋਟੀਆਂ ਪ੍ਰੋਬਲਮਸ ਹੁੰਦੀਆਂ। ਹੁਣ ਈਵਨ ਬੀ ਆਰ ਟੀ ਐਸ ਨੂੰ ਅਸੀਂ ਔਨ ਗਰਾਊਂਡ ਆਪਣੇ ਲੈਵਲ ਤੇ ਕਰਦੇ, but legally it has to order ਉਹਨਾਂ ਵੱਲੋਂ ਆਉਣਾ ਚਾਹੀਦਾ ਵੀ ਜਿੰਦਰ ਬੰਦ ਹੈ, ਅਸੀਂ ਸ਼ਹਿ ਪਬਲਿਕ ਇੰਟਰਸਟ ਦੇ ਵਿੱਚ ਉਹਨੂੰ ਯੂਜ਼ ਕਰ ਸਕੀਏ, ਸੋ that ਅਸੀਂ ਪਬਲਿਕ ਕਨਵੀਨੀਅੰਸ ਨੂੰ ਤਰਜੀਹ ਦਈਏ। ਵਿੱਚ ਅਸੀਂ ਬਾਰਾਂ ਡਰੱਗ ਸਮਗਲਰ ਫੜੇ ਨੇ ਔਰ ਸਿੰਥੈਟਿਕ ਡਰੱਗਸ ਦੀ ਮੈਂ ਸਮਝਦਾ ਬਹੁਤ ਵੱਡੀ ਤੇ ਸਿਗਨੀਫੀਕੈਂਟ ਰਿਕਵਰੀ ਅਸੀਂ ਕੀਤੀ ਹੈ ਇੰਟਰ ਸਟੇਟ।